ਰਾਗ ਆਸਾ ਬਾਣੀ ਰਵਿਦਾਸ ਜੀਓ ਕੀ। ਤੁਮ ਚੰਦਨ ਹਮ ਰੰਡ ਬਾਪਰੇ, ਸੰਗ ਤੁਮਾਰੇ ਬਾਸਾ। ਨੀਚ ਰੂਖ ਤੇ ਊਚ ਪਏ ਹੈ, ਗੰਧ ਸੁਗੰਧ ਨਿਵਾਸਾ। ਮਾਧੋ ਸਤ ਸੰਗਤ ਸ਼ਰਨ ਤੁਮਾਰੀ, ਹਮ ਔਗਣ ਤੁਮ ਉਪਕਾਰੀ। ਰਹਾਉ। ਤੁਮ ਮੁਖ ਧੂਲ ਸਪੇਦ ਸਪੀਅਲ, ਹਮ ਬਪਰੇ ਜਸ ਕੀਰਾ। ਸਤ ਸੰਗਤ ਮਿਲ ਰਹੀਏ ਮਾਧੋ, ਜੈਸੇ ਮਧਮ ਮਖੀਰਾ। ਜਾਤੀ ਓਛਾ ਪਾਤੀ ਓਛਾ, ਓਛਾ ਜਨਮ ਹਮਾਰਾ। ਰਾਜਾ ਰਾਮ ਕੀ ਸੇਵ ਨਾ ਕੀਨੀ, ਕਹਿ ਰਵਿਦਾਸ ਚਮਾਰਾ। ਜਾਤੀ ਓਛਾ ਪਾਤੀ ਓਛਾ, ਓਛਾ ਜਨਮ ਹਮਾਰਾ। ਰਾਜਾ ਰਾਮ ਕੀ ਸੇਵ ਨਾ ਕੀਨੀ, ਕਹਿ ਰਵਿਦਾਸ ਚਮਾਰਾ। ਇਹ ਸ਼ਬਦ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਸ਼ਬਦ ਹੈ, ਜੋ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਚਾਰ ਸੌ ਛਿਆਸੀ ਤੇ ਸੁਸ਼ੋਭਿਤ ਹੈ। ਗੁਰੂ ਮਹਾਰਾਜ ਜੀ ਇਸ ਸ਼ਬਦ ਦੇ ਵਿੱਚ ਸਮਝਾਉਣ ਕਰਦੇ ਹੈ ਕਿ ਸੰਗਤ ਜਿਹੜੀ ਹੈ ਉਹ ਚੰਗੀ ਮਿਲ ਜਾਵੇ। ਸੰਗਤ ਦਾ ਦਰਜਾ ਜਿਹੜਾ ਹੈ ਉਹ ਬਹੁਤ ਉੱਚਾ ਦੱਸਦਾ ਹੈ। ਸੰਗਤ ਜੇਕਰ ਬੰਦੇ ਤੇ ਅਸਰ ਪਾਉਂਦੀ ਹੈ, ਮਾੜੀ ਮਿਲ ਗਈ ਤਾਂ ਮਾੜਾ ਅਸਰ ਪੈ ਜਾਣਾ, ਚੰਗੀ ਮਿਲ ਗਈ ਤਾਂ ਚੰਗਾ ਅਸਰ ਪੈ ਜਾਣਾ। ਇੱਥੇ ਸਤ ਸੰਗ ਦੀ ਗੱਲ ਕਰ ਰਹੇ ਆ। ਸਤ ਸੰਗ ਤਾਂ ਪਹਿਲਾਂ ਹੀ ਇਹੋ ਸ਼ਬਦ ਤੋਂ ਹੀ ਪਤਾ ਲੱਗਦਾ ਕਿ ਸੱਚੀ ਸੰਗਤ, ਉਹਨਾਂ ਲੋਕਾਂ ਦੀ ਸੰਗਤ ਜਿਹੜੇ ਹਰ ਟਾਈਮ ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਜੁੜੇ ਰਹਿੰਦੇ। ਇਹੋ ਜਿਹੇ ਸੰਗਤ ਦੀ ਗੱਲ ਕਰ ਰਹੇ ਹੋ, ਉਹ ਸੰਗਤ ਜਿਹੜੀ ਹੈ ਜੇਕਰ ਜੀਵ ਨੂੰ ਮਿਲ ਜਾਂਦੀ ਹੈ ਤੇ ਉਹ ਜੀਵ ਜਿਹੜਾ ਉਹ ਹੌਲੀ ਹੌਲੀ ਸੰਤਾਂ ਦੇ ਮਾਰਗ ਨੂੰ ਅਪਣਾ ਕੇ ਇੰਨੀ ਕੁ ਉੱਚੀ ਪਦਵੀ ਤੇ ਪਹੁੰਚ ਜਾਂਦਾ, ਜੋ ਗੁਰੂ ਮਹਾਰਾਜ ਜੀ ਕਹਿ ਰਹੇ ਹੈ, ਤੁਮ ਚੰਦਨ ਹਮ ਰਿੰਡ ਬਾਪਰੇ, ਸੰਗ ਤੁਮਾਰੇ ਵਾਸ। ਉਹ ਪ੍ਰਮਾਤਮਾ ਨੂੰ ਚੰਦਨ ਦਾ ਦਰਜਾ ਦੇ ਰਹੇ ਆ। ਔਰ ਕਿੰਨੀ ਵੱਡੀ ਇੱਕ ਸੋਚ ਹੈ ਕਿ ਦੁਨੀਆ ਤੇ ਚੰਦਨ ਜਿਹੜਾ ਹੈ ਉਹ ਸਿਰਫ ਕਹਿੰਦੇ ਕਰਨਾਟਕਾ ਦੇ ਵਿੱਚ ਹੀ ਹੁੰਦਾ, ਕਿਤੇ ਹੋਰ ਪੈਦਾ ਨਹੀਂ ਹੋ ਰਿਹਾ। ਤੁਮ ਚੰਦਨ ਹਮ ਰਿੰਡ ਬਾਪਰੇ, ਕਹਿੰਦੇ ਮੈਂ ਇੱਕ ਰਿੰਡ ਦਾ ਭੈੜਾ ਜਿਹਾ ਬੂਟਾ ਹਾਂ ਤੇ ਚੰਦਨ ਦੇ ਨੇੜੇ ਮੈਨੂੰ, ਕਹਿੰਦੇ ਚੰਦਨ ਦੇ ਬੂਟੇ ਦੇ ਨੇੜੇ ਮੈਨੂੰ ਸੰਗਤ ਮਿਲ ਜਾਵੇ, ਤੇਰੇ ਸੰਗ ਮੇਰੀ ਵਾਸਾ ਹੋ ਜਾਵੇ। ਠੀਕ ਹੈ ਅਰੰਡ ਦੇ ਵਿੱਚ ਗੁਣ ਨਹੀਂ ਹੁੰਦੇ, ਪਰ ਚੰਦਨ ਦੀ ਸੰਗਤ ਲਈ ਗੁਰੂ ਮਹਾਰਾਜ ਜੀ ਲਿਖਦੇ, ਬੂਟਾ ਜਿਹੜਾ ਹੈ ਚੰਦਨ ਦਾ ਉਸ ਨੂੰ ਹਾਲਾਂਕਿ ਸੱਪਾਂ ਨੇ ਹਮੇਸ਼ਾ ਹੀ ਬਲੇਟੇ ਮਾਰੇ ਹੁੰਦੇ, ਪਰ ਚੰਦਨ ਦੀ ਖੁਸ਼ਬੂ ਜਿਹੜੀ ਹੈ ਉਹਦੇ ਵਿੱਚ ਕਦੀ ਜ਼ਹਿਰ ਦੀ ਮਿਲਾਵਟ ਨਹੀਂ ਹੁੰਦੀ। ਸੰਗਤ ਜਿਹੜੀ ਹੈ, ਸਤਿਗੁਰ ਰਵਿਦਾਸ ਮਹਾਰਾਜ ਜੀ ਪਰਮਾਤਮਾ ਦੀ ਸੰਗਤ ਜਿਹੜੀ ਹੈ ਕਹਿ ਰਹੇ ਹੈ ਅਤੇ ਪਰਮਾਤਮਾ ਨੂੰ ਸੰਬੋਧਨ ਕਰ ਰਹੇ ਚੰਦਨ ਦੇ ਨਾਲ, ਆਪਣੇ ਆਪ ਨੂੰ ਸੰਬੋਧਨ ਕਰ ਰਹੇ ਰਿੰਡ ਦੇ ਨਾਲ ਕਿ ਮੈਂ ਰਿੰਡ ਦਾ ਬੂਟਾ ਹਾਂ, ਤੇਰੇ ਨੇੜੇ ਕਿਤੇ ਮੈਨੂੰ ਵਾਸਾ ਮਿਲ ਜਾਵੇ। ਨੀਚ ਰੂਖ ਤੇ ਊਚ ਪਏ ਹੈ ਗੰਧ ਸੁਗੰਧ ਨਿਵਾਸਾ। ਕਹਿੰਦੇ ਮੈਂ ਤਾਂ ਨੀਚ ਹਾਂ, ਰਿੰਡ ਦਾ ਬੂਟਾ ਮਾੜਾ ਹੁੰਦਾ, ਲੇਕਿਨ ਵਾਸਾ ਮੇਰਾ ਚੰਦਨ ਦੇ ਨੇੜੇ ਹੋ ਗਿਆ ਤੇ ਫਿਰ ਕੀ ਹੋ, ਗੰਧ ਸੁਗੰਧ ਨਿਵਾਸਾ, ਜਿਹੜੀ ਬਦਬੂ ਸੀ ਉਹ ਸੁਗੰਧ ਦੇ ਵਿੱਚ ਬਦਲ ਜਾਊ। ਸੰਗਤ ਦੀ ਕਿੱਡੀ ਵੱਡੀ ਮਹਾਨਤਾ ਦੱਸ ਰਿਹਾ ਹੈ ਕਿ ਸੰਗਤ ਜਿਹੜੀ ਹੈ ਸਾਨੂੰ ਉੱਚੀ ਔਰ ਸੁੱਚੀ ਕਰਨੀ ਚਾਹੀਦੀ ਹੈ, ਜਿੱਥੋਂ ਸੰਤਾਂ ਦਾ ਮਾਰਗ ਸਾਨੂੰ ਮਿਲ ਜਾਵੇ, ਆਚਰਣ ਸਾਨੂੰ ਸੰਤਾਂ ਦਾ ਮਿਲ ਜਾਵੇ, ਹਰ ਟਾਈਮ ਸਾਡਾ ਮਨ ਜਿਹੜਾ ਹੈ ਸਿਫਤ ਸਲਾਹ ਦੇ ਵਿੱਚ ਜੁੜ ਜਾਵੇ, ਫਿਰ ਕੀ ਹੋਊਗਾ? ਫਿਰ ਉਹ ਕਹਿੰਦੇ ਐਸੀ ਲਾਲ ਤੁਧ ਬਿਨ ਕੌਣ ਕਰੇ, ਗਰੀਬ ਨਵਾਜ ਗੁਸਾਈਆਂ ਮੇਰਾ ਮਾਥੇ ਛਤਰ ਧਰੇ। ਫਿਰ ਜੇ ਜਦੋਂ ਤੁਹਾਡੀ ਸੰਗਤ ਮਿਲ ਗਈ ਤਾਂ ਫਿਰ ਜਿਹੜਾ ਦੁਨੀਆ ਦੀ ਕੋਈ ਤਾਕਤ ਨਹੀਂ ਹੈ ਕਿ ਜਦੋਂ ਤੁਸੀਂ ਇੱਕ ਰੰਕ ਦੇ ਉੱਤੇ ਵੀ ਛਤਰ ਚਲਾ ਦਿੰਦੇ, ਨਹੀਂ ਤਾਂ ਦੁਨੀਆ ਤਾਂ ਕਦੀ ਬਰਦਾਸ਼ਤ ਹੀ ਨਹੀਂ ਕਰ ਸਕਦੀ। ਸੋ ਮਾਧੋ ਸਤ ਸੰਗਤ ਸ਼ਰਨ ਤੁਮਾਰੀ, ਹਮ ਔਗਣ ਤੁਮ ਉਪਕਾਰੀ। ਕਹਿੰਦੇ ਮੈਂ ਤਾਂ ਔਗੁਣਾਂ ਦਾ ਭਰਿਆ ਹੋਇਆ, ਤੁਹਾਡੀ ਸੰਗਤ ਮਿਲ ਜਵੇ ਮੈਨੂੰ, ਤੁਹਾਡੀ ਸੰਗਤ ਦੇ ਵਿੱਚ ਰਹਿ ਕੇ ਮੇਰੇ ਵਿੱਚ ਗੁਣ ਆ ਜਾਣ ਜਿਹੜੇ ਤੁਹਾਡੇ ਵਿੱਚ ਉਪਕਾਰ ਦੇ ਗੁਣ ਹੈ। ਤੁਸੀਂ ਹਰ ਟਾਈਮ ਦਿਆਲੂ ਹੋ, ਹਰ ਟਾਈਮ ਕਿਰਪਾਲੂ ਹੋ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਹੋ। ਜੇਕਰ ਮੈਨੂੰ ਵੀ ਸੰਗਤ ਤੁਹਾਡੀ ਮਿਲ ਜਾਵੇ ਤਾਂ ਮੇਰੇ ਅਵਗੁਣ ਜਿਹੜੇ ਆ ਉਹ ਦੂਰ ਹੋ ਜਾਣ ਤੇ ਤੁਹਾਡੇ ਵਾਲੇ ਗੁਣ ਜਿਹੜੇ ਆ ਤੁਹਾਡੀ ਕਿਰਪਾ ਦੇ ਨਾਲ ਉਹ ਆ ਜਾਣ, ਤਾਂ ਫਿਰ ਮੇਰਾ ਜੀਵਨ ਜਿਹੜਾ ਸਫਲ ਹੋ ਜਾਊਗਾ। ਕਿਉਂਕਿ ਇਹ ਜੀਵਨ ਜਿਹੜਾ ਸਫਲ ਤਾਂ ਹੀ ਹੈ ਜੇਕਰ ਅਸੀਂ ਇਸ ਜੀਵਨ ਦੇ ਰਹਿੰਦੇ ਰਹਿੰਦੇ ਉਸ ਪਰਮਾਤਮਾ ਦੀ ਜੋਤ ਦੇ ਨਾਲ ਜੋਤ ਮਿਲਾ ਗਏ। ਕਿਉਂਕਿ ਇਹ ਮਾਨਸ ਜਨਮ ਜਿਹੜਾ ਇਸੇ ਕਰਕੇ ਮਿਲਿਆ ਕਿ ਅਸੀਂ ਆਉਣ ਜਾਣ ਦਾ ਚੱਕਰ ਖਤਮ ਕਰਨਾ, ਤੇ ਚੱਕਰ ਤਾਂ ਹੀ ਖਤਮ ਹੋਣਾ ਜਦੋਂ ਅਸੀਂ ਮੋਹ ਮਾਇਆ ਤੋਂ ਦੂਰ ਹੋ ਗਏ, ਸੱਚ ਦੇ ਮਾਰਗ ਤੇ ਚੱਲ ਪਏ। ਸੰਗਤ ਸਾਨੂੰ ਸੰਤਾਂ ਦੀ ਮਿਲ ਗਈ, ਉਹ ਸੰਤ ਜਿਹੜੇ ਮੋਹ ਮਾਇਆ ਤੋਂ ਦੂਰ ਆ, ਜਿਨ੍ਹਾਂ ਨੂੰ ਦੁਨੀਆ ਦੇ ਕਿਸੇ ਵੀ ਪਦਾਰਥਾਂ ਦੀ ਲੋੜ ਨਹੀਂ, ਉਹ ਤਾਂ ਹਰ ਟਾਈਮ ਆਪਣੀ ਕਿਰਤ ਕਰਕੇ ਖਾਣਾ ਚਾਹੁੰਦੇ। ਤੁਮ ਮਖਤੂਲ ਸਪੇਦ ਸਪੀਅਲ ਹਮ ਬਪਰੇ ਜਸ ਕੀਰਾ। ਕਹਿੰਦੇ ਤੁਸੀਂ ਰੇਸ਼ਮ ਸਫੇਦ ਤੇ ਪੀਲੇ ਤਰ੍ਹਾਂ ਦੀ ਰੇਸ਼ਮ ਜਿਹੜੀ ਹੈ ਉਹ ਉਹ ਤੇ ਮੈਂ ਇੱਕ ਇਹੋ ਜਿਹਾ ਕੀੜਾ ਹਾਂ ਜਿਹੜਾ ਰੇਸ਼ਮ ਨੂੰ ਟੁੱਕਦਾ ਹੈ। ਸੰਗਤ ਮੇਰੀ ਮਾੜੀ ਹੈ, ਕਾਸ਼ ਕਿਤੇ ਜਿਸ ਕੀੜੇ ਤੋਂ ਰੇਸ਼ਮ ਪੈਦਾ ਹੋ ਰਹੀ ਹੈ ਮੈਂ ਵੀ ਉਸ ਤਰ੍ਹਾਂ ਦਾ ਕੀੜਾ ਬਣ ਜਾਵਾਂ, ਲੇਕਿਨ ਮੈਂ ਇੱਕ ਵਿਸ਼ੇ ਵਿਕਾਰਾਂ ਦਾ ਕੀੜਾ। ਇਸ ਕਰਕੇ ਤੁਹਾਡਾ ਸੰਗਤ ਜਿਹੜੀ ਹੈ, ਜਦੋਂ ਮੈਨੂੰ ਤੁਹਾਡੀ ਸੰਗਤ ਮਿਲ ਗਈ, ਤੁਹਾਡੀ ਕਿਰਪਾ ਹੋ ਗਈ, ਤਾਂ ਫਿਰ ਇਹ ਸਾਰਾ ਕੁਛ ਜਿਹੜਾ ਤੁਹਾਡੇ ਗੁਣ ਹੈ ਉਹ ਮੇਰੇ ਵਿੱਚ ਆ ਜਾਣੇ ਹੈ। ਤੇ ਫਿਰ ਹੋਣਾ ਕੀ ਹੈ? ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁ ਮਖੀਰਾ। ਫਿਰ ਸਤ ਸੰਗ ਦੇ ਵਿੱਚ ਜਾ ਕੇ ਕਹਿੰਦੇ ਏਦਾਂ ਘੁਲ ਮਿਲ ਜਾਂਦਾ ਬੰਦਾ, ਜਿਵੇਂ ਮਧੂ ਮੱਖੀਆਂ ਇੱਕੋ ਹੀ ਛੱਤੇ ਤੇ ਰਹਿ ਕੇ ਉਹਨਾਂ 'ਚ ਸਾਨੂੰ ਭਿੰਨ ਭੇਦ ਨਜ਼ਰ ਨਹੀਂ ਆਉਂਦਾ। ਉਹ ਇਕੱਠੀਆਂ ਹੀ ਰਹਿੰਦੀਆਂ, ਲੇਕਿਨ ਜੋ ਖਲਕਤ ਨੂੰ ਦੇ ਰਹੀਆਂ ਉਹ ਸ਼ਹਿਦ ਦੇ ਰੂਪ ਦੇ ਵਿੱਚ ਦੇ ਰਹੀਆਂ, ਇੱਕ ਮਿਠਾਸ ਦੇ ਰਹੀਆਂ। ਤੇ ਦੂਸਰੇ ਪਾਸੇ ਉਹਨਾਂ ਦਾ ਇੱਕ ਇੰਨਾ ਵੱਡਾ ਹੈ ਕਿ ਉਹਨਾਂ ਦੇ ਛੱਤੇ ਦੇ ਉੱਤੇ ਅਗਰ ਕੋਈ ਅਟੈਕ ਕਰਦਾ ਤੇ ਉਹ ਦੌੜ ਕੇ ਬਚ ਨਹੀਂ ਸਕਦਾ। ਸੋ ਇੱਕ ਨਾਲ ਦੀ ਨਾਲ ਇੱਕ ਬਹੁਤ ਵੱਡਾ ਗਿਆਨ ਦੇ ਰਹੇ ਹੈ ਕਿ ਸਾਡੀ ਜਿਹੜਾ ਏਕਤਾ ਹੈ, ਅਸੀਂ ਇੱਕੋ ਜਿਹੇ ਰਲ ਮਿਲ ਕੇ ਰਹੀਏ, ਆਪਸ ਵਿੱਚ ਘੁਲ ਮਿਲ ਕੇ ਰਹੀਏ, ਜਿਵੇਂ ਮਧੂ ਮੱਖੀਆਂ ਰਹਿ ਰਹੀਆਂ। ਇਹ ਨਹੀਂ ਕਿ ਕਿਸੇ ਹੋਰ ਦੀ ਉਹ ਐਗਜ਼ਾਮਪਲ ਨਹੀਂ ਦਿੱਤੀ, ਉਹਨਾਂ ਨੇ ਇੰਨੀ ਸੁੰਦਰ ਐਗਜ਼ਾਮਪਲ ਦਿੱਤੀ ਹੈ ਕਿ ਮਧੂ ਮੱਖੀਆਂ ਬਾਹਰੋਂ ਰਸ ਚੂਸਦੀਆਂ ਤੇ ਖਲਕਤ ਨੂੰ ਇੱਕ ਸ਼ਹਿਦ ਦੇ ਰੂਪ ਦੇ ਵਿੱਚ ਕਿੱਡਾ ਗੁਣਕਾਰੀ ਚੀਜ਼ ਦੇ, ਦੇ ਰਹੀਆਂ ਤੇ ਨਾਲ ਦੀ ਨਾਲ ਏਕੇ ਦੇ ਵਿੱਚ ਰਹਿ ਰਹੀਆਂ। ਸੋ ਸੰਗਤ ਜਿਹੜੀ ਹੈ, ਜਦੋਂ ਗੁਰੂ ਦੀ ਕਿਰਪਾ ਹੋ ਜਾਵੇ ਤਾਂ ਸੰਗਤ ਦੇ ਵਿੱਚ ਜਾ ਕੇ ਸਾਨੂੰ ਸ਼ਬਦ ਮਿਲ ਜਾਂਦਾ, ਔਰ ਗੁਰੂ ਦੇ ਸ਼ਬਦ ਤੋਂ ਗੁਰੂ ਦੀ ਕਿਰਪਾ ਨਾਲ ਗਿਆਨ ਜਿਹੜਾ ਉਹ ਪ੍ਰਾਪਤ ਹੁੰਦਾ, ਤੇ ਫਿਰ ਸਾਨੂੰ ਇਹੋ ਜਿਹੀ ਸੰਗਤ ਵੀ ਮਿਲ ਜਾਂਦੀ ਹੈ। ਫਿਰ ਕਹਿੰਦੇ ਇਸ ਸੰਗਤ ਦੇ ਨਾਲ ਕੀ ਹੋਊਗਾ? ਕਹਿੰਦੇ ਜਾਤੀ ਓਛਾ ਪਾਤੀ ਓਛਾ ਓਛਾ ਜਨਮ ਹਮਾਰਾ। ਕਹਿੰਦੇ ਮੇਰੀ ਜਾਤ ਵੀ ਨੀਵੀਂ ਹੈ, ਮੇਰੀ ਕੁੱਲ ਵੀ ਨੀਵੀਂ ਹੈ ਤੇ ਮੇਰਾ ਕਰਮ ਵੀ ਨੀਵਾਂ ਹੈ, ਪਰ ਜੇਕਰ ਮੈਂ ਤੁਹਾਡੀ ਸੇਵਾ ਨਹੀਂ ਕੀਤੀ ਤਾਂ ਜੋ ਲੋਕ ਮੈਨੂੰ ਕਹਿ ਰਹੇ ਹੈ ਫਿਰ ਮੈਂ ਉਹੀ ਰਹਿ ਜਾਊਂਗਾ। ਜੇਕਰ ਤੁਹਾਡੀ ਕਿਰਪਾ ਦੇ ਨਾਲ ਮੈਨੂੰ ਸੇਵਾ ਮਿਲ ਗਈ ਤਾਂ ਫਿਰ ਇਹ ਸਾਰਾ ਕੁਝ ਖਤਮ ਹੋ ਜਾਂਦਾ। ਫਿਰ ਪਰਮਾਤਮਾ ਦੇ ਨਾਲ ਜਦੋਂ ਮਿਲ ਜਾਂਦਾ, ਫਿਰ ਡੰਡੌਤ ਜਿਹੜੇ ਲੋਕ ਫਿਰ ਇਸ ਤਰ੍ਹਾਂ ਕਰਦੇ ਆ ਕਿ ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ, ਮੇਰੀ ਜਾਤ ਕਮੀਨੀ ਪਾਤ ਕਮੀਨੀ ਓਛਾ ਜਨਮ ਹਮਾਰਾ। ਸੋ ਜਿੱਥੇ ਉਹ ਕਹਿ ਰਹੇ ਆ ਉੱਥੇ ਇਹ ਨਾਲ ਕਹਿ ਰਹੇ ਆ ਕਿ ਇਹ ਸਾਰਾ ਕੁਝ ਖਤਮ ਹੋ ਜਾਂਦਾ, ਤੇ ਜਿਹੜੇ ਦੁਨੀਆ ਦੇ ਲੋਕ ਨੀਚ ਨੀਚ ਕਹਿੰਦੇ ਹੈ, ਫਿਰ ਉਹਨਾਂ ਨੂੰ ਇਹ ਪਤਾ ਲੱਗ ਜਾਂਦਾ ਕਿ ਇਹਨਾਂ ਦਾ ਤਾਂ ਕਰਮ ਬਹੁਤ ਉੱਚਾ ਹੈ। ਇਹ ਜਾਤਾਂ ਜਿਹੜੀਆਂ ਦੁਨੀਆ ਨੇ ਬਣਾਈਆਂ ਹੋਈਆਂ, ਉਹ ਕਹਿੰਦੇ ਸਾਰੀਆਂ ਦੀਆਂ ਸਾਰੀਆਂ ਖਤਮ ਹੋ ਜਾਂਦੀਆਂ, ਕਿਉਂਕਿ ਮੇਰੀ ਜਦੋਂ ਜਾਤ ਖਤਮ ਹੋਣੀ ਹੈ, ਕਹਿ ਰਵਿਦਾਸ ਜੋ ਜਪੇ ਨਾਮ ਤਹ ਨਰ ਜਨਮ ਨਾ ਜੋਨੀ ਕਾਮ।
ਸੋ ਸਾਰਾ ਕੁਛ ਉਹ ਖਤਮ ਹੋ ਜਾਂਦਾ ਉਹਦੇ ਵਿੱਚ, ਜਦੋਂ ਪਰਮਾਤਮਾ 'ਚ ਬੰਦਾ ਮਿਲ ਜਾਂਦਾ। ਸੋ ਇੱਥੇ ਜਾਤਾਂ ਦਾ ਚੱਕਰ ਨਹੀਂ, ਇੱਥੇ ਧਰਮਾਂ ਦਾ ਚੱਕਰ ਨਹੀਂ, ਬੋਲੀਆਂ ਦਾ ਚੱਕਰ ਨਹੀਂ, ਇਲਾਕਿਆਂ ਦਾ ਚੱਕਰ ਨਹੀਂ, ਸਿਰਫ ਕਰਮ ਜਿਹੜਾ ਹੈ ਉਹਦਾ ਚੱਕਰ ਹੈ ਕਿ ਅਸੀਂ ਕਰਮ ਕਿਹੋ ਜਿਹਾ ਕਰਨਾ ਹੈ, ਜਿਸ ਕਰਕੇ ਅਸੀਂ ਪਰਮਾਤਮਾ ਤੋਂ ਵਿਛੜੇ ਹੋਏ ਹਾਂ। ਸੱਚ ਦੇ ਮਾਰਗ ਤੇ ਚੱਲਣਾ ਹੈ। ਸੱਚ ਦੇ ਮਾਰਗ ਨੂੰ ਅਪਣਾਉਂਦੇ ਅਪਣਾਉਂਦੇ ਹੌਲੀ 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 ਅਸੀਂ ਉਸ ਜਗ੍ਹਾ ਤੇ ਪਹੁੰਚਣਾ ਜਿੱਥੋਂ ਅਸੀਂ ਵਿਛੜੇ ਹੋਏ ਹਾਂ। ਸੋ ਇਹ ਸਾਰਾ ਕੁਛ ਜਿਹੜਾ ਇਹ ਸਾਨੂੰ ਤਾਂ ਹੀ ਪਤਾ ਲੱਗਣਾ ਜੇਕਰ ਸਾਨੂੰ ਸੰਗਤ ਜਿਹੜੀ ਹੈ ਉਹ ਅਜਿਹੀ ਮਿਲ ਜਾਵੇ ਜਿਸ ਤੋਂ ਅਸੀਂ ਆਪਣੇ ਆਪ ਨੂੰ, ਇਸ ਜਨਮ ਨੂੰ, ਇਸੇ ਖੇਤ ਦੇ ਵਿੱਚ, ਕਿਉਂਕਿ ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ, ਕਹਿ ਕਬੀਰ ਸੁਨੋ ਰੇ ਸੰਤੋ ਖੇਤ ਹੀ ਕਰੋ ਨਿਬੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਇਸ ਖੇਤ ਦੇ ਵਿੱਚ, ਇਸ ਤਨ ਦੇ ਵਿੱਚ ਰਹਿੰਦੇ ਰਹਿੰਦੇ ਅਸੀਂ ਸਾਰਾ ਨਿਬੇੜਾ ਕਰਕੇ ਜਾਣਾ, ਇਹੋ ਜਿਹਾ ਕਰਮ ਕਰਕੇ ਜਾਣਾ ਕਿ ਜੀਂਦੇ ਜੀ ਅਸੀਂ ਆਪਣੇ ਆਪ ਨੂੰ ਖਤਮ ਕਰਨਾ ਅਤੇ ਹਰ ਟਾਈਮ ਪਰਮਾਤਮਾ ਦੇ ਲਗਨ ਦੇ ਵਿੱਚ ਜੁੜੇ ਰਹਿਣਾ। ਇਹੋ ਜਿਹੀ ਸੰਗਤ ਦੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਗੱਲ ਕਰ ਰਹੇ ਹੈ। ਸੋ ਆਓ ਉਹਨਾਂ ਦੇ ਇਸ ਸ਼ਬਦ ਤੋਂ ਸਿੱਖਦੇ ਹੋਏ ਆਉਣ ਵਾਲੇ ਸਮੇਂ ਦੇ ਵਿੱਚ ਜੀਵ ਤੇ ਉਹਨਾਂ ਦੀ ਕਿਰਪਾ ਹੋਵੇ, ਜੀਵ ਜਿਹੜਾ ਸੰਗਤ ਦੇ ਵਿੱਚ ਜੁੜੇ, ਸੰਗਤ ਤੋਂ ਗਿਆਨ ਪ੍ਰਾਪਤ ਕਰਕੇ ਅੱਗੇ ਵਧੇ, ਅੱਗੇ ਵੱਧ ਕੇ ਇਹੋ ਜਿਹੇ ਮਾਰਗ ਨੂੰ ਅਪਣਾ ਲਵੇ ਜੋ ਸੰਤਾਂ ਦਾ ਮਾਰਗ ਹੈ। ਉਹ ਬਹੁਤ ਹੀ ਉੱਚਾ ਔਰ ਸੁੱਚਾ ਮਾਰਗ ਹੈ ਜਿਸ ਤੇ ਚੱਲਣਾ ਜਿਹੜਾ ਬਿਰਲਾ ਹੀ ਜਨ ਹੁੰਦਾ, ਕਿਉਂਕਿ ਕੋਟਨ ਮੇ ਕੋਟ ਇੱਕ ਅੱਧਾ ਹੀ ਹੁੰਦਾ। ਜੇਕਰ ਕਿਤੇ ਉਹਨਾਂ ਦੀ ਕਿਰਪਾ ਹੋ ਜਾਵੇ ਤਾਂ ਫਿਰ ਬੰਦਾ ਜਿਹੜਾ ਅਮਰ ਹੋ ਜਾਂਦਾ। ਅਮਰ ਮਤਲਬ ਕਿ ਮਰਦਾ ਹੀ ਨਹੀਂ, ਮਰਦਾ ਦੁਨੀਆ ਤੇ ਹਮੇਸ਼ਾ ਹੀ ਉਹਨਾਂ ਦਾ ਨਾਮ ਰਹਿੰਦਾ, ਜਿਹੜੇ ਉਸ ਦੇ ਨਾਲ ਪ੍ਰੀਤ ਲਾ ਕੇ ਦੁਨੀਆ ਤੇ ਕਰਮ ਕਰ ਜਾਂਦੇ ਹੈ। ਸੋ ਆਓ ਬੇਨਤੀ ਨੂੰ ਉਹਨਾਂ ਦੇ ਚਰਨਾਂ ਦੇ ਵਿੱਚ ਕਰਦੇ ਹੋਏ ਇਹ ਮੰਗ ਮੰਗੀਏ ਕਿ ਪਰਮਾਤਮਾ ਆਉਣ ਵਾਲੇ ਸਮੇਂ ਦੇ ਵਿੱਚ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ ਅਤੇ ਇੰਨੀ ਮੱਤ ਸ਼ੁੱਧ ਕਰ ਦਿਓ ਕਿ ਇਸ ਮਾਰਗ ਨੂੰ ਸਾਡੇ ਤੇ ਕਿਰਪਾ ਹੋ ਜਾਵੇ, ਅਸੀਂ ਵੀ ਅਪਣਾ ਲਈਏ। ਇਸ ਜੀਵਨ ਦੇ ਵਿੱਚ ਅਸੀਂ ਵੀ ਆਪਣੇ ਜੀਵਨ ਦੀ ਬਾਜੀ ਜਿਹੜੀ ਹੈ ਉਹ ਜਿੱਤ ਕੇ ਚੱਲ ਜਾਈਏ, ਕਿਤੇ ਜੀਵਨ ਦੀ ਬਾਜੀ ਹਾਰ ਕੇ ਮੁੜ ਕੇ ਚੁਰਾਸੀ ਦੇ ਚੱਕਰ 'ਚ ਨਾ ਪੈ ਜਾਈਏ। ਸੋ ਇਹ ਸ਼ਬਦ ਦੇ ਨਾਲ ਆਪਾਂ ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।